ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਇਤਿਹਾਸ ਜੋ ਚੱਲ ਰਿਹਾ ਭਾਈ ਤਾਰੂ ਸਿੰਘ ਦਾ, ਰੰਬੀਆਂ ਦੇ ਨਾਲ ਖੋਪਰੀ ਉਤਾਰੀ ਜਾਣੀ ਹੈ। ਭਾਈ ਤਾਰੂ ਸਿੰਘ ਤੇ ਉਸਦੀ ਭੈਣ ਤੇ ਉਹਦੀ ਮਾਤਾ ਜਿੰਨੀ ਵੀ ਕਮਾਈ ਖੇਤ ਦੇ ਵਿੱਚੋਂ ਥੋੜ੍ਹੀ ਬਹੁਤੀ ਹੁੰਦੀ ਲੈ ਕੇ ਸਿੰਘਾਂ ਨਾਲ ਰਲ ਕੇ ਘਰੇ ਪ੍ਰਸ਼ਾਦਾ ਪਾਣੀ ਪਕਾਉਂਦੀਆਂ ਅਤੇ ਰਾਤ ਨੂੰ ਸਿੰਘਾਂ ਨੂੰ ਜਾ ਕੇ ਤਾਂ ਭਾਈ ਤਾਰੂ ਸਿੰਘ ਛਕਾ ਕੇ ਆਉਂਦਾ। ਹਰ ਭਗਤ ਨਿਰੰਜਣੀਏ ਨੇ ਸੂਈਏ ਨੂੰ ਸੂਹ ਦੇਤੀ ਜਾ ਕੇ ਭਾਈ ਜ਼ਕਰੀਏ ਨੂੰ ਬਈ ਭਾਈ ਤਾਰੂ ਸਿੰਘ ਪ੍ਰਸ਼ਾਦਾ ਛਕਾਉਂਦਾ ਸਿੰਘਾਂ ਨੂੰ, ਉਹ ਫੜਨ ਆ ਗਏ। ਸਾਰਾ ਪਿੰਡ ਇਕੱਠਾ ਹੋ ਗਿਆ। ਪਿੰਡ ਇਕੱਠਾ ਹੋ ਕੇ ਭਾਈ ਤਾਰੂ ਸਿੰਘ ਨੂੰ ਕਹਿਣ ਲੱਗਿਆ ਵੀ ਅਸੀਂ ਤੈਨੂੰ ਵੀ ਛੁਡਾ ਲੈਂਦੇ ਹਾਂ, ਪਰ ਉਹਦੀ ਭੈਣ ਨੂੰ ਤਾਂ ਭਾਈ ਤਾਰੂ ਸਿੰਘ ਦੀ ਭੈਣ ਨੂੰ ਤਾਂ ਛੁਡਾ ਲਿਆ ਸਿੰਘਾਂ ਨੇ, ਨਗਰ ਨੇ, ਸਾਰਿਆਂ ਨੇ, ਪੰਚਾਇਤ ਨੇ। ਜੇ ਇਹ ਨਾ ਵੀ ਮੰਨੇ ਭਾਈ ਤਾਰੂ ਸਿੰਘ ਨੂੰ ਕਹਿੰਦੇ ਅਸੀਂ ਇਹਦੇ ਨਾਲ ਜੰਗ ਯੁੱਧ ਕਰਕੇ ਵੀ ਤੈਨੂੰ ਛੁਡਾ ਲੈਂਦੇ ਹਾਂ, ਵੀ ਤੇਰੇ ਵਰਗੇ ਸਾਧੂ ਬੰਦੇ ਨੂੰ ਅਸੀਂ ਨਹੀਂ ਜਾਣ ਦੇਣਾ, ਵੀ ਇਹਨਾਂ ਨੇ ਹਟਣਾ ਨਹੀਂ, ਕਤਲ ਕਰ ਦੇਣਾ, ਸ਼ਹੀਦ ਕਰ ਦੇਣਾ ਤੈਨੂੰ। ਉਹ ਕਹਿੰਦਾ ਭਾਈ ਤਾਰੂ ਸਿੰਘ ਦਾ ਕੋਈ ਨਹੀਂ, ਤੁਸੀਂ ਕੁਦਰਤ ਦੀ ਖੇਡ ਦੇਖੋ ਪਰਮਾਤਮਾ ਦੀ, ਆਪੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ ਕਰਨਗੇ ਚੰਗਾ ਕਰਨਗੇ, ਤੁਸੀਂ ਨਾ ਫਿਕਰ ਕਰੋ ਅਤੇ ਤੁਸੀਂ ਕੁਛ ਨਾ ਆਖਿਓ ਮੇਰੇ ਆਖੇ। ਠੀਕ ਆ, ਮੇਰੀ ਭੈਣ ਨੂੰ ਲੈ ਚੱਲਿਆ ਲੈ ਚਲੋ ਪਿੰਡ, ਪਰ ਮੈਂ ਨਹੀਂ ਆਪਾਂ ਹੀ ਨਹੀਂ ਮੰਨਣੀ ਇਹਨਾਂ ਤੋਂ, ਨਾ ਇਹਨਾਂ ਨੂੰ ਕੁਛ ਕਹਿਣਾ, ਇਹਨਾਂ ਦਾ ਹੁਕਮ, ਇਹਦਾ ਹੁਕਮ ਦੇ ਭੱਬੂ ਆ ਵਿਚਾਰੇ। ਇਹਨਾਂ ਨੂੰ ਹੁਕਮ ਹੋਇਆ ਫੜਨ ਦਾ ਇਹ ਫੜਨ ਆ ਗਏ, ਇਹਨਾਂ ਨੂੰ ਹੁਕਮ ਹੋ ਜੂ ਛੱਡਣ ਦਾ ਇਹ ਛੱਡ ਦੇਣਗੇ, ਇਹਨਾਂ ਨੂੰ ਹੁਕਮ ਹੋ ਜੂਗਾ ਕਤਲ ਕਰਨ ਦਾ ਇਹ ਕਤਲ ਕਰ ਦੇਣਗੇ। ਇਹ ਤਾਂ ਹੁਕਮ ਦੇ ਬੱਧੇ ਆ। ਤੁਸੀਂ ਕੁਛ ਨਹੀਂ ਕਹਿਣਾ ਇਹਨਾਂ ਨੂੰ, ਕੋਈ ਨਹੀਂ, ਜੋ ਭਗਵਾਨ ਕਰਦਾ ਮਹਾਰਾਜ ਕਰਦਾ ਚੰਗੀ ਕਰਦਾ, ਕੋਈ ਗੱਲ ਬੇਫਿਕਰ ਹੋ ਜਾਓ, ਤੁਹਾਨੂੰ ਲਾਂਭਾ ਨਹੀਂ ਆਊ ਮੇਰੇ ਤਾਈਂ, ਚੜ੍ਹਦੀ ਕਲਾ ਵਾਲਾ ਹੀ ਆਊ। ਕਹਿੰਦੇ ਜੀ ਸੱਤ ਵਚਨ। ਉਧਰ ਭਾਈ ਮਹਿਤਾਬ ਸਿੰਘ ਸੀ ਜਿਹੜਾ ਸੁੱਖਾ, ਮਹਿਤਾਬ ਸਿੰਘ ਅਤੇ ਸੁੱਖਾ ਸਿੰਘ ਸੀ, ਉਹਨਾਂ ਦੀ ਇੰਨੀ ਯਾਰੀ ਸੀ ਭਾਈ ਤਾਰੂ ਸਿੰਘ ਦੇ ਨਾਲ, ਇਕੱਠੇ ਹੀ ਰਹੇ ਸੀ, ਇਕੱਠੇ ਹੀ ਸਾਰਾ ਕੁਛ ਇਹਨਾਂ ਦਾ ਕਰਿਆ ਸੀ, ਰਹਿੰਦੇ ਬਹਿੰਦੇ ਸੀ, ਇਕੱਠੇ ਹੀ ਇਹ ਆਉਂਦੇ ਜਾਂਦੇ ਸੀਗੇ। ਅਤੇ ਭਾਈ ਮਹਿਤਾਬ ਸਿੰਘ ਕਹਿੰਦਾ ਵੀ ਮੈਂ ਤਾਂ ਭਾਈ ਤਾਰੂ ਸਿੰਘ ਨੂੰ ਮਿਲਣਾ, ਭਲਾ ਮੈਨੂੰ ਜੇਲ੍ਹ 'ਚ ਜਾ ਕੇ ਨਾ ਮਿਲਣਾ ਪਵੇ, ਉਹਨਾਂ ਦੀਆਂ ਲੱਖ ਫੌਜਾਂ ਲੱਗੀਆਂ, ਮੈਂ ਤਾਂ ਜਾਊਂ ਹੀ ਜਾਊਂ। ਭਾਈ ਤਾਰੂ ਸਿੰਘ ਦੇ ਕੋਲੇ ਭਾਈ ਮਹਿਤਾਬ ਕਹਿੰਦਾ ਕਹਿੰਦਾ ਨਹੀਂ ਨਹੀਂ, ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ, ਉਹ ਕਦੇ ਨਹੀਂ ਚਾਹੇਗਾ ਕਿ ਉਸ ਨੂੰ ਛਡਾਇਆ ਜਾਏ। ਉਹ ਤਾਂ ਹੁਣ ਇਮਤਿਹਾਨ ਲਵੇਗਾ ਮੁਗਲਾਂ ਦਾ, ਮੁਗਲਾਂ ਦੀਆਂ ਰੰਬੀਆਂ, ਆਰੀਆਂ ਤੇ ਚਰਖੜੀਆਂ ਦਾ। ਮੁਗਲਾਂ ਦੇ ਤਸੀਹਿਆਂ ਦੀ ਇੰਤਾ ਹੋਏਗੀ ਇਹਦੇ ਉੱਤੇ। ਸਿੰਘ ਤਾਂ ਸਿਦਕ ਪਹਾੜਾਂ ਨੂੰ ਟੱਕਰ ਦੇਵੇਗਾ, ਭਾਈ ਮਹਿਤਾਬ ਸਿੰਘ ਕਹਿ ਰਿਹਾ। ਫਿਰ ਤੁਸੀਂ ਕਿੱਧਰ ਨੂੰ ਚਾਲਾ ਪਾ ਰਹੇ ਹੋ? ਦੂਸਰੀ ਸੰਗਤਾਂ ਦੀ। ਉਹ ਕਹਿੰਦਾ ਅਸੀਂ ਅਸਲ ਵਿੱਚ ਛੋਟੇ ਹੁੰਦੇ ਤੋਂ ਹੀ ਇੱਕ ਦੂਜੇ ਦੇ ਨਾਲ ਵਾਅਦਾ ਕੀਤਾ ਹੋਇਆ ਹੈ ਕਿ ਸ਼ਹੀਦ ਇਕੱਠੇ ਹੀ ਹੋਵਾਂਗੇ। ਸੋ ਚਰਖੜੀਆਂ 'ਤੇ ਵੀ ਮੈਨੂੰ ਚੜ੍ਹਨਾ ਪਿਆ ਅਤੇ ਉਹਦੀਆਂ ਨਾਲ ਦੀਆਂ ਜਿਹੜੀਆਂ ਚਰਖੜੀਆਂ ਮੈਨੂੰ ਬਾਜਾਂ ਮਾਰ ਰਹੀਆਂ, ਭਾਈ ਮਹਿਤਾਬ ਸਿੰਘ ਕਹਿੰਦਾ। ਪਰ ਭਾਈ ਮਹਿਤਾਬ ਸਿੰਘ ਜੀ ਸੂਰਮਿਆਂ ਦੇ ਸ਼ਬਦ ਕੋਸਾਂ ਵਿੱਚ ਪਰ ਨਹੀਂ ਹੁੰਦਾ। ਖਾਲਸਾ ਜੀ ਕਹਿੰਦਿਆਂ ਭਾਈ ਮਹਿਤਾਬ ਸਿੰਘ ਘੋੜੇ 'ਤੇ ਸਵਾਰ ਹੋਏ ਅਤੇ ਪਲਾਂ ਵਿੱਚ ਅੱਖੋਂ ਓਹਲੇ ਹੋ ਗਏ। ਹੁਣ ਉਧਰ ਮਹਿਤਾਬ ਸਿੰਘ ਤਾਂ ਤੂਫਾਨ ਸੀ, ਜਿਵੇਂ ਕਲਗੀਧਰ ਜੀਆਂ ਦੇ ਬਾਜ ਨੇ ਪੁਨਰ ਜਨਮ ਲਿਆ ਹੋਵੇ। ਉਸ ਦੀ ਹਿੰਮਤ ਦੇ ਚਰਚੇ ਮੁਗਲਾਂ ਦੀਆਂ ਮਹਿਫਲਾਂ ਦੇ ਰੰਗ ਫਿੱਕੇ ਕਰ ਦਿੰਦੇ ਸਨ। ਹਾਲਾਂਕਿ ਹਰ ਭਗਤ ਨਿਰੰਜਣੀਆਂ ਆਪਣੀ ਟੁਕੜੀ ਨਾਲ ਭਾਈ ਮਹਿਤਾਬ ਸਿੰਘ ਨੂੰ ਫੜਨ ਲਈ ਨਿਕਲਿਆ, ਪਰ ਛੋਟੀਆਂ ਮੋਟੀਆਂ ਟੁਕੜੀਆਂ ਵਿੱਚ ਇੰਨੀ ਤਾਕਤ ਕਿੱਥੋਂ ਕਿ ਸਿੰਘ ਨੂੰ ਸਿੰਘ ਦੇ ਨਾਲ ਦਸਤ ਪੰਜਾ ਲੈ ਲਵੇ। ਮੁਗਲਾਂ ਦੀਆਂ ਚਾਲੀਆਂ ਪੰਜਾਹਾਂ ਦੀਆਂ ਟੁਕੜੀਆਂ ਤਾਂ ਮਹਿਤਾਬ ਸਿੰਘ ਦਾ ਨਾਮ ਸੁਣ ਕੇ ਹੀ ਰਾਹ ਬਦਲ ਜਾਂਦੀਆਂ, ਰਾਹ ਬਦਲ ਜਾਂਦੀਆਂ। ਕਹਿੰਦੇ ਨੇ ਕਿ ਦਲ ਪੰਥਾਂ ਵਿੱਚ ਜਦ ਸਿੰਘ ਸਵੇਰੇ ਕਮਰ ਕਸ਼ਾ ਲਾਉਂਦੇ ਸਨ ਤਾਂ ਨਾਲ ਨਾਲ ਭਾਈ ਮਹਿਤਾਬ ਸਿੰਘ ਦਾ ਨਾਮ ਲੈਂਦੇ ਸਨ। ਖੌਫ ਉਸ ਸਿੰਘ ਦੇ ਕੋਲ ਦੀ ਨਹੀਂ ਲੰਘਦਾ ਸੀ ਜੋ ਭਾਈ ਮਹਿਤਾਬ ਸਿੰਘ ਦਾ ਨਾਮ ਲੈਂਦਿਆਂ ਸ਼ਸਤਰ ਸਜਾਉਂਦਾ ਸੀ। ਮੁਖਬਰ ਸੂਹੀਏ ਖੁਫੀਆ ਸੈਨਿਕ ਉਸ ਇਲਾਕੇ ਵਿੱਚ ਵੜਦੇ ਨਹੀਂ ਸਨ ਜਿੱਧਰ ਭਾਈ ਮਹਿਤਾਬ ਸਿੰਘ ਦੇ ਹੋਣ ਦੀ ਖਬਰ ਮਿਲ ਜਾਂਦੀ ਸੀ, ਉੱਧਰ ਨਹੀਂ ਸੀ ਆਉਂਦੇ। ਹਰ ਭਗਤ ਨਿਰੰਜਣੀਆਂ ਵੀ ਕਿਸੇ ਹੋਰ ਹੀ ਪਾਸੇ ਮਹਿਤਾਬ ਸਿੰਘ ਦੀ ਖੋਜ ਕਰ ਰਿਹਾ ਸੀ। ਉਸ ਨੇ ਆਪਣੀ ਜੰਗੀਰ ਤਾਂ ਬਚਾਉਣੀ ਸੀ, ਪਰ ਜਾਨ ਦੀ ਕੀਮਤ 'ਤੇ ਨਹੀਂ। ਜਾਨ ਹੈ ਤਾਂ ਜੰਗੀਰ ਹੈ। ਜੰਗਲਾਂ ਦੇ ਮਾਲਕ ਸ਼ੇਰਾਂ ਨੂੰ ਨਿਰੰਜਣੀਆਂ ਮੈਦਾਨਾਂ ਵਿੱਚ ਲੱਭਦਾ ਫਿਰ ਰਿਹਾ ਸੀ।
ਕੌਣ ਸਿਰ ਤਲੀ ਤੇ ਧਰ ਕੇ ਸਿੰਘਾਂ ਦੇ ਇਲਾਕੇ ਵਿੱਚ ਵੜੇ। ਇਸ ਤਰ੍ਹਾਂ ਨਿਰੰਜਣੀਏ ਨੇ ਕਈ ਦਿਨ ਲੰਘਾ ਦਿੱਤੇ। ਇੱਧਰ ਭਾਈ ਮਹਿਤਾਬ ਸਿੰਘ ਸੋਚਦੇ ਰਹੇ ਸਨ ਕਿ ਜ਼ਕਰੀਏ ਦਾ ਅੰਤਲਾ ਸਮਾਂ ਆਣ ਢੁੱਕਾ ਹੈ। ਤਾਰੂ ਸਿੰਘ ਨੇ ਹੱਸਦਿਆਂ ਸਿਰ ਦੇਣਾ ਹੈ ਤੇ ਜ਼ਕਰੀਏ ਨੂੰ ਛਿੱਤਰ ਮਾਰ ਕੇ ਮੂਹਰੇ ਲਗਾ ਕੇ ਦਰਗਾਹ ਵਿੱਚ ਲੈ ਕੇ ਜਾਣਾ ਹੈ। ਉਸ ਦੇ ਜ਼ੁਲਮਾਂ ਦਾ ਹਿਸਾਬ ਉੱਥੇ ਉਸ ਤੋਂ ਲਿਆ ਜਾਵੇਗਾ। ਤਾਰੂ ਸਿੰਘ ਲਈ ਸ਼ਹੀਦੀ ਨਿਆਮਤ ਬਣ ਕੇ ਆਏਗੀ ਤੇ ਜ਼ਕਰੀਏ ਦੀ ਮੌਤ ਉਸ ਦੇ ਦੁੱਖਾਂ ਤੇ ਪਹਾੜਾਂ ਵਾਂਗ ਡਿੱਗੇਗੀ। ਕਿੰਨਾ ਫਰਕ ਹੈ ਮਰਨ ਮਰਨ ਦੇ ਵਿੱਚ। ਕਹਿੰਦੇ ਮਰਨੇ ਤੇ ਪਾਈਏ ਪੂਰਨ ਪਰਮਾਨੰਦ। ਇੱਕਦਮ ਭਾਈ ਮਹਿਤਾਬ ਸਿੰਘ ਦੇ ਮੂੰਹੋਂ ਬਾਬਾ ਕਬੀਰ ਜੀ ਦੇ ਬੋਲ ਨਿਕਲੇ। ਧੰਨ ਨੇ ਉਹ ਜੋ ਜੰਗ ਦੇ ਮੈਦਾਨ ਵਿੱਚ ਤੁਰਕਾਂ ਦੇ ਨਾਲ ਲੋਹਾ ਲੈ ਰਹੇ ਹਨ। ਧੰਨ ਨੇ ਉਹ ਜਿਹੜੇ ਸ਼ਹਾਦਤਾਂ ਦੇਣ ਵੇਲੇ ਸਿਦਕਾਂ ਦੀ ਅਖੀਰ ਕਰਵਾ ਰਹੇ ਹਨ। ਧੰਨ ਨੇ ਭਾਈ ਮਨੀ ਸਿੰਘ, ਧੰਨ ਨੇ ਭਾਈ ਜਗਤ ਸਿੰਘ ਤੇ ਧੰਨ ਨੇ ਭਾਈ ਮਨੀ ਸਿੰਘ ਜੀ ਦੇ ਨਾਲ ਸ਼ਹੀਦ ਹੋਏ ਦੋਵੇਂ ਪੁੱਤਰ ਚਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ। ਧੰਨ ਨੇ ਭਾਈ ਸੁਬੇਗ ਸਿੰਘ ਤੇ ਉਹਨਾਂ ਦਾ ਭੁਝੰਗੀ ਵੀ ਧੰਨ ਹੈ ਤੇ ਧੰਨ ਹੋ ਜਾਏਗਾ ਭਾਈ ਤਾਰੂ ਸਿੰਘ ਵੀ। ਭਾਈ ਮਹਿਤਾਬ ਸਿੰਘ ਸ਼ਹੀਦਾਂ ਦੇ ਹੋਏ ਤੇ ਸ਼ਹਾਦਤਾਂ ਦੀ ਕਰਤਾਰ ਵਿੱਚ ਖਲੋ ਖਲੋਤੇ ਸਿੰਘਾਂ ਨੂੰ ਨਮਨ ਕਰਦੇ ਜਾ ਰਹੇ ਸਨ। ਉਹ ਨਾ ਉਹਨਾਂ ਨੂੰ ਚੇਤੇ ਕਰਦੇ ਜਾ ਰਹੇ ਸਨ, ਨਾ ਤੁਰਦੇ ਜਾ ਰਹੇ ਸਨ। ਮੇਰੇ ਜਿਹੇ ਸਰੀਰਾਂ ਨੂੰ ਬਚਾ ਕੇ ਜੰਗਲਾਂ ਵਿੱਚ ਲੁਕੋ ਕੇ ਫਿਰਦੇ ਹਨ। ਕੀ ਕਮਾਈ ਹੈ ਮੇਰੀ ਬਸ ਇਹ ਸਰੀਰ? ਕੀ ਮੈਨੂੰ ਦਰਗਾਹ ਵਿੱਚ ਸ਼ਹੀਦ ਹੋਏ ਸਿੰਘਾਂ ਕੋਲ ਪਲ ਲਈ ਵੀ ਬੈਠਣ ਦਿੱਤਾ ਜਾਏਗਾ? ਕਿਉਂ ਨਾ ਮੈਂ ਵੀ ਸ਼ਹੀਦ ਹੋਵਾਂ। ਮੁਗਲਾਂ ਦੇ ਸਿਰ ਚੜ੍ਹ ਕੇ ਕੱਚੇ ਭਾਂਡੇ ਤੋਂ ਵੀ ਨਰਮ ਇਸ ਸਰੀਰ ਦੀ ਠੀਕਰਾ ਲਾਹੌਰ ਹਕੂਮਤ ਦੇ ਸਿਰ ਭੰਨਾਂ ਤੇ ਆਪਣੇ ਲਈ ਵੀ ਸ਼ਹੀਦਾਂ ਸਿੰਘਾਂ ਨਾਲ ਬੈਠਣ ਜੋਗੀ ਥਾਂ ਬਣਾਵਾਂ। ਭਾਈ ਮਹਿਤਾਬ ਸਿੰਘ ਕਹਿ ਰਿਹਾ ਸੀ। ਨਾਲੇ ਸਾਡਾ ਕੌਲ ਹੈ ਤਾਰੂ ਸਿੰਘ ਨਾਲ ਕਿ ਇਕੱਠੇ ਸ਼ਹੀਦ ਹੋਵਾਂਗੇ। ਮੇਰੇ ਚੰਗੇ ਭਾਗ ਹੋਣ ਤੇ ਸਤਿਗੁਰੂ ਐਸੀ ਮਹਾਨ ਰੂਹ ਨਾਲ ਸ਼ਹੀਦ ਹੋਣ ਦਾ ਸੁਭਾਗ ਮੈਨੂੰ ਬਖਸ਼ਣ।
ਦਰਗਾਹੀ ਗਿਆਂ ਨੂੰ ਬਾਬਾ ਫਤਿਹ ਸਿੰਘ ਜੀ ਪੁੱਛਣ, ਤੂੰ ਵੀ ਤਾਰੂ ਸਿੰਘ ਦੇ ਨਾਲ ਆਇਆ ਹੈ? ਕੋਲ ਬੁਲਾ ਕੇ ਗਲ ਨਾਲ ਲਾਉਣ ਮੈਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸ਼ਾਇਦ ਲੱਕੜ ਨਾਲ ਲੱਗ ਕੇ ਲੋਹਾ ਵੀ ਤਰ ਜਾਵੇ। ਐਸੀਆਂ ਸੋਚਾਂ ਸੋਚਦੇ ਹੋਏ ਭਾਈ ਮਹਿਤਾਬ ਸਿੰਘ ਉਧਰ ਨੂੰ ਨਿਕਲ ਗਏ, ਜਿੱਧਰ ਹਰ ਭਗਤ ਨਿਰੰਜਣੀਏ ਉਹਨਾਂ ਨੂੰ ਭਾਲਦਾ ਫਿਰ ਰਿਹਾ ਸੀ। ਜੱਥੇ ਦੇ ਵਿੱਚੋਂ ਜਾਂਦੇ ਹੋਏ ਭਾਈ ਮਹਿਤਾਬ ਸਿੰਘ ਆਪਣੇ ਸ਼ਸਤਰ ਸਿੰਘਾਂ ਨੂੰ ਦੇ ਗਏ ਸਨ, ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਵੀ ਲਾਹੌਰ ਭਾਈ ਤਾਰੂ ਸਿੰਘ ਕੋਲ ਲਿਜਾਇਆ ਜਾਵੇ। ਨਿਰੰਜਣੀਏ ਦੇ ਸਿਪਾਹੀਆਂ ਨੇ ਮਹਿਤਾਬ ਸਿੰਘ ਨੂੰ ਦੇਖਿਆ। ਸਿੰਘ ਹੱਥ ਫੜਿਆ, ਟੰਬਾ ਦੇ ਕੇ ਕੋਈ ਕੋਲ ਨਾ ਆਵੇ, ਸਭ ਦੇ ਘੋੜੇ ਪਛਾਹ ਨੂੰ ਖਿੱਚੀ ਜਾਣ। ਭਾਈ ਸਾਹਿਬ ਨੇ ਟੰਬਾ ਦੂਰ ਸੁੱਟਦਿਆਂ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ। ਭਾਈ ਮਹਿਤਾਬ ਸਿੰਘ ਨੇ ਆਪਦੇ ਆਪ ਹੀ ਸਰੀਰ ਨੂੰ ਪੇਸ਼ ਕਰਤਾ, ਕਹਿੰਦਾ ਮੈਂ ਵੀ ਹੁਣ ਸ਼ਹੀਦੀ ਦੇਣੀ ਹੈ, ਮੈਂ ਹੁਣ ਇਹਨਾਂ ਦੇ ਨਾਲ ਲੜੂੰ ਨਹੀਂ। ਹੁਣ ਨਿਰੰਜਣੀਆਂ ਦੂਰ ਖਲੋਤਾ ਆਪਣੇ ਸਿਪਾਹੀਆਂ ਨੂੰ ਹਦਾਇਤ ਦੇ ਰਿਹਾ ਸੀ। ਸਿੰਘ ਦਾ ਖੌਫ ਉਸ ਦੇ ਅੰਦਰੋਂ ਹਜੇ ਵੀ ਗਿਆ ਨਹੀਂ ਸੀ। ਭਾਈ ਮਹਿਤਾਬ ਸਿੰਘ ਨੂੰ ਰੱਸਿਆਂ ਨਾਲ ਨੂੜ ਕੇ ਗੱਡੇ ਉੱਤੇ ਬਿਠਾ ਲਿਆ ਗਿਆ। ਗੱਡੇ ਦੀਆਂ ਬਾਹੀਆਂ ਨਾਲ ਰੱਸੇ ਪਾ ਕੇ ਫੇਰ ਡੌਲਿਆਂ ਨੂੰ ਨੂੜਿਆ ਗਿਆ ਤਾਂ ਕਿ ਬਾਹਾਂ ਕੰਮ ਨਾ ਕਰਨ। ਪੱਕਾ ਕੀਤਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਾ ਰਹਿ ਗਈ ਹੋਵੇ। ਮੀਰਾਂ ਕੋਟ ਲਿਆ ਕੇ ਖਬਰੀਆਂ ਤੇ ਮੁਖਬਰਾਂ ਤੋਂ ਭਾਈ ਮਹਿਤਾਬ ਸਿੰਘ ਦੀ ਪਛਾਣ ਕਰਵਾਈ ਗਈ। ਆਪਣੇ ਪਿੰਡ ਦੇ ਸੂਹੀਆਂ ਨੂੰ ਦੇਖ ਕੇ ਭਾਈ ਮਹਿਤਾਬ ਸਿੰਘ ਹੱਸ ਤੇ ਹੱਸੇ ਤੇ ਬੋਲੇ, ਕਿਉਂ ਪਛਾਣ ਨਹੀਂ ਆਉਂਦੀ? ਅਸਲ ਵਿੱਚ ਤੁਸੀਂ ਮੈਨੂੰ ਕੁੱਟ ਕੇ ਪਛਾਣਦੇ ਹੋ। ਇਹਨਾਂ ਮੁਖਬਰਾਂ ਨੇ ਕਈ ਵਾਰ ਭਾਈ ਮਹਿਤਾਬ ਸਿੰਘ ਤੋਂ ਸੋਧਾ ਲਵਾਇਆ ਸੀ, ਸੋ ਭਾਈ ਸਾਹਿਬ ਇਹਨਾਂ ਦਾ ਮਖੌਲ ਉਡਾ ਰਹੇ ਸਨ। ਪਿੰਡ ਦੇ ਮੋਹਤਬਰਾਂ ਨੂੰ ਭਾਈ ਸਾਹਿਬ ਨੇ ਨਾ ਪਛਾਣਨ ਦਾ ਇਸ਼ਾਰਾ ਕਰ ਦਿੱਤਾ ਸੀ। ਇਹ ਸਿੰਘ ਦੀ ਦੂਰ ਦ੍ਰਿਸ਼ਟੀ ਸੀ, ਕਿਉਂਕਿ ਜਦੋਂ ਹੀ ਕਿਸੇ ਨੇ ਪਛਾਣਿਆ ਤਾਂ ਹਕੂਮਤੀ ਕਹਿਰ ਉਸ ਉੱਤੇ ਵਰ੍ਹੇਗਾ ਕਿ ਜੇ ਤੂੰ ਪਛਾਣਦਾ ਸੀ ਤਾਂ ਪਹਿਲਾਂ ਕਿਉਂ ਨਾ ਫੜਵਾਇਆ। ਖੈਰ, ਮੁਖਬਰਾਂ ਨੇ ਪਛਾਣ ਪੱਕੀ ਕਰ ਦਿੱਤੀ।
ਹਰ ਭਗਤ ਨਿਰੰਜਣੀਆਂ ਭਾਈ ਮਹਿਤਾਬ ਸਿੰਘ ਨੂੰ ਲੈ ਕੇ ਲਾਹੌਰ ਪਹੁੰਚ ਗਿਆ। ਦੇਖਦਿਆਂ ਹੀ ਦੇਖਦਿਆਂ ਜ਼ਕਰੀਆ ਖਾਨ ਬੋਲਿਆ, ਕੋਈ ਆਪ ਦੀ ਆਖਰੀ ਇੱਛਾ ਦੱਸ। ਭਾਈ ਮਹਿਤਾਬ ਸਿੰਘ ਨੂੰ ਕਹਿੰਦਾ, ਦੱਸ ਕੋਈ ਤੇਰੀ ਆਖਰੀ ਇੱਛਾ ਹੈ? ਭਾਈ ਮਹਿਤਾਬ ਸਿੰਘ ਕਹਿੰਦਾ, ਬਸ ਇੱਕ ਵਾਰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿਓ, ਮੇਰੀ ਆਖਰੀ ਇੱਛਾ ਹੈ, ਇਹ ਜ਼ਰੂਰ ਮੈਨੂੰ ਦਰਸ਼ਨ ਕਰਵਾ ਦਿਓ। ਇਸ ਨੂੰ ਤਾਰੂ ਸਿੰਘ ਦਿਖਾ ਦਿਓ ਦੂਰੋਂ ਹੀ ਤੇ ਨਾਲ ਹੀ ਨਾਲ ਚਰਖੜੀ ਤੇ ਚਾੜ੍ਹ ਦਿਓ। ਧੰਨ ਭਾਗ ਕਹਿੰਦਿਆਂ ਭਾਈ ਸਾਹਿਬ ਨੇ ਉੱਪਰ ਵੱਲ ਮੂੰਹ ਉੱਪਰ ਵੱਲ ਨੂੰ ਤੱਕਿਆ ਤੇ ਸਿਪਾਹੀ ਭਾਈ ਮਹਿਤਾਬ ਸਿੰਘ ਨੂੰ ਲੈ ਕੇ ਤੁਰ ਪਏ। ਉਹਨਾਂ ਦੀ ਨਜ਼ਰ ਭਾਈ ਤਾਰੂ ਸਿੰਘ ਨੂੰ ਲੱਭ ਰਹੀ ਸੀ ਕਿ ਇੱਕ ਥਾਂ ਲਿਜਾ ਕੇ ਸਿਪਾਹੀਆਂ ਨੇ ਉਹਨਾਂ ਨੂੰ ਕਿਹਾ, ਉਹ ਸਾਹਮਣੇ ਕੋਠੜੀ ਵੱਲ ਵੇਖ। ਭਾਈ ਮਹਿਤਾਬ ਨੂੰ ਸਿੰਘ ਨੂੰ ਨਾ ਉਹ ਸਿਪਾਹੀ ਕਹਿੰਦੇ, ਹੋ ਸਾਹਮਣੇ ਦੇਖ ਕੋਠੜੀ ਵੱਲ ਕੌਣ ਬੈਠਾ ਹੈ, ਦੇਖ ਸਾਹਮਣੇ। ਭਾਈ ਤਾਰੂ ਸਿੰਘ ਨੂੰ ਦੇਖਦਿਆਂ ਹੀ ਮਹਿਤਾਬ ਸਿੰਘ ਨੂੰ ਚਾਅ ਚੜ੍ਹ ਗਿਆ। ਆਵਾਜ਼ ਗੂੰਜੀ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਪੰਥ ਦੇ ਬਾਲੀ ਕਲਗੀਧਰ ਪਿਤਾ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਧ ਬਾਣੇ ਕੀ ਲਾਜ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ, ਗੁਰਵਰ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ, ਅੜੇ ਸੋ ਝੜੇ ਸਰਨ ਪਰੇ ਸੋ ਤਰੇ। ਦੋਹੇ ਸਿੰਘ ਕੁਝ ਚਿਰ ਹੱਥ ਜੋੜ ਕੇ ਇੱਕ ਦੂਜੇ ਵੱਲ ਨੀਵੀਂ ਪਾ ਕੇ ਖੜੋਤੇ ਰਹੇ। ਸਿਪਾਹੀਆਂ ਨੇ ਭਾਈ ਮਹਿਤਾਬ ਸਿੰਘ ਨੂੰ ਬੰਨ੍ਹੇ ਹੋਏ ਸੰਗਲਾਂ ਤੋਂ ਖਿੱਚਿਆ। ਮੇਰੀ ਉਡੀਕ ਕਰਿਓ ਤੇ ਅਰਦਾਸ ਕਰਿਓ ਕਿ ਤੁਹਾਡੇ ਵਾਂਗ ਮੇਰੀ ਵੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ। ਭਾਈ ਤਾਰੂ ਸਿੰਘ ਬੋਲੇ, ਤੁਹਾਡੀ ਤਾਂ ਐਸੀ ਨਿਭੇਗੀ ਕਿ ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਨਿਭਾਉਣ ਦੀ ਸਿੱਖਿਆ ਕਰ ਸਿੱਖਿਆ ਲਿਆ ਕਰਨਗੀਆਂ। ਮਾਵਾਂ ਬੱਚਿਆਂ ਦੇ ਕੇਸ ਸੰਭਾਲਦੀਆਂ ਉਹਨਾਂ ਨੂੰ ਤੁਹਾਡੀਆਂ ਸਾਖੀਆਂ ਸੁਣਾਇਆ ਕਰਨਗੀਆਂ। ਸਿੱਖੀ ਤੋਂ ਡੋਲਣ ਵਾਲਿਆਂ ਨੂੰ ਤੁਹਾਡੀਆਂ ਮਿਸਾਲਾਂ ਦਿੱਤੀਆਂ ਜਾਇਆ ਕਰਨਗੀਆਂ। ਤੁਸੀਂ ਮੇਰੀ ਅਰਦਾਸ ਕਰਿਓ ਕਿ ਮੇਰਾ ਸਿਦਕ ਚਰਖੜੀ ਤੋਂ ਤਕੜਾ ਹੋ ਰਹੇ। ਭਾਈ ਮਹਿਤਾਬ ਸਿੰਘ ਹੱਥ ਜੋੜਦਿਆਂ ਬੋਲੇ।
ਦੋਹਾਂ ਨੇ ਇੱਕ ਦੂਜੇ ਵੱਲ ਆਖਰੀ ਨਿਗਾਹ ਸੁੱਟੀ ਤਾਂ ਪਿਆਰ ਦੋਹਾਂ ਦੀਆਂ ਅੱਖਾਂ ਵਿੱਚੋਂ ਪਾਣੀ ਬਣ ਕੇ ਵਹਿ ਤੁਰਿਆ। ਭਾਈ ਮਹਿਤਾਬ ਸਿੰਘ ਨੂੰ ਹੁਣ ਕੁਝ ਸਾਫ਼ ਦਿਸ ਰਿਹਾ ਸੀ ਤਾਂ ਉਹ ਸੀ ਚਰਖੜੀ। ਉਹਨਾਂ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਜੱਲਾਦਾਂ ਨੇ ਪੁੜ ਘੁਮਾਉਣੇ ਸ਼ੁਰੂ ਕੀਤੇ। ਸਿੰਘ ਦੀ ਗੁਰੂ ਗੁਰੂ ਦੀ ਧੁਨੀ ਟੁੱਟਦੀਆਂ ਹੱਡੀਆਂ ਨਾਲੋਂ ਉੱਚੀ ਸੁਣਾਈ ਦੇ ਰਹੀ ਸੀ। ਸਰੀਰ ਦੇ ਵਿੱਚੋਂ ਵਗਦੇ ਲਹੂ ਨੂੰ ਧਰਤੀ ਨਮਨ ਕਰ ਰਹੀ ਸੀ। ਕਹਿੰਦੇ ਨੇ ਉਹ ਧਰਤੀ ਉਪਜਾਊ ਹੁੰਦੀ ਹੈ ਜਿੱਥੇ ਸ਼ਹੀਦਾਂ ਸੂਰਮਿਆਂ ਦੀ ਰਤ ਡੁੱਲ੍ਹੇ। ਸ਼ਾਇਦ ਇਸ ਕਰਕੇ ਪੰਜਾਬ ਦੀ ਭੋਇੰ ਇੰਨੀ ਸਰਖੇਜ਼ ਹੈ। ਚਰਖੜੀਆਂ ਭਾਵੇਂ ਸਰੀਰਾਂ ਦੇ ਟੁਕੜੇ-ਟੁਕੜੇ ਕਰ ਦੇਣ, ਪਰ ਖਾਲਸੇ ਦੀ ਖੇਡ ਤਾਂ ਦੋਹਾਂ ਤੋਂ ਪਾਰ ਦੀ ਹੈ। ਰੂਹਾਂ ਨੂੰ ਚੀਰਨ ਵਾਲੀ ਕੋਈ ਚਰਖੜੀ ਨਹੀਂ ਬਣੀ। ਚਾਂਦਨੀ ਚੌਂਕ ਹੋਵੇ ਭਾਵੇਂ ਨਖਾਸ ਚੌਂਕ, ਗੁਰੂ ਕੇ ਲਾਲਾਂ ਨੇ ਕਦੇ ਗੁਰੂ ਤੋਂ ਸਿਰ ਲੁਕੋ ਕੇ ਨਹੀਂ ਰੱਖੇ। ਭਾਈ ਮਹਿਤਾਬ ਸਿੰਘ ਜੀ ਦੀ ਸ਼ਹਾਦਤ ਦੇ ਮਗਰੋਂ ਹੁਣ ਜ਼ਕਰੀਏ ਦਾ ਧਿਆਨ ਭਾਈ ਤਾਰੂ ਸਿੰਘ ਵੱਲ ਸੀ। ਉਹ ਚਾਹੁੰਦਾ ਸੀ ਕਿ ਜੇ ਇਹ ਇਲਜ਼ਾਮ ਕਬੂਲ ਕਰ ਲਵੇ, ਇਸਲਾਮ ਕਬੂਲ ਕਰ ਲਵੇ ਤਾਂ ਕਿੰਨਾ ਚੰਗਾ ਹੋਵੇਗਾ, ਇੱਕ ਮਿਸਾਲ ਕਾਇਮ ਹੋ ਜਾਏਗੀ। ਭਾਈ ਸਾਹਿਬ ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਸਿੰਘ ਨੇ ਅੰਦਰ ਆਉਂਦਿਆਂ ਹੀ ਪਹਿਲਾਂ ਫਤਿਹ ਬੁਲਾਈ, ਫਿਰ ਗੱਜ ਕੇ ਜੈਕਾਰਾ ਛੱਡਿਆ। ਖਾਨੂ ਦੇ ਚਿਹਰੇ ਦਾ ਰੰਗ ਉੱਡ ਗਿਆ ਕਿ ਕਿੰਨੇ ਦਿਨਾਂ ਤੋਂ ਭੁੱਖਾ ਤਿਹਾਇਆ ਰੱਖਿਆ ਹੋਇਆ ਹੈ, ਪਰ ਮੜਕ ਹਜੇ ਵੀ ਰਤਾ ਭਰ ਨਹੀਂ ਘਟੀ। ਹਾਲਾਂਕਿ ਸਿੰਘ ਦੀ ਇਹ ਨੀਤ ਨਹੀਂ ਸੀ, ਪਰ ਦਰਬਾਰੀਆਂ ਨੂੰ ਭਾਈ ਸਾਹਿਬ ਦੀ ਇਸ ਚੜ੍ਹਦੀ ਕਲਾ ਵਾਲੀ ਸ਼ੱਕ ਬਿਰਤੀ ਨੇ ਇੰਜ ਮਹਿਸੂਸ ਕਰਵਾਇਆ ਜਿਵੇਂ ਕਿਸੇ ਦੀ ਉਂਗਲ ਵੱਢ ਕੇ ਉੱਪਰ ਲੂਣ ਪਾ ਦਿਓ। ਮੇਰੇ ਇੰਨੇ ਵਿਰੋਧ ਦਾ ਕਾਰਨ ਕੀ ਹੈ? ਕਿਉਂ ਤੁਸੀਂ ਲੋਕ ਮੇਰੇ ਨਾਲ ਇੰਨੀ ਨਫ਼ਰਤ ਕਰਦੇ ਹੋ? ਜ਼ਕਰੀਆ ਬੋਲਿਆ। ਬਾਹਰ ਨਿਕਲ ਕੇ ਆਪਣਾ ਆਲਾ ਦੁਆਲਾ ਦੇਖ ਓ ਜ਼ਕਰੀਆ, ਤੱਕ ਕਿ ਤੇਰੀ ਨਵਾਬੀ ਹੇਠ ਕੌਣ ਸੁਖੀ ਹੈ।
ਰਾਜੇ ਦਾ ਧਰਮ ਹੁੰਦਾ ਕਿ ਜਿੰਨਾ ਚਿਰ ਪਰਜਾ ਵਿੱਚੋਂ ਕੋਈ ਇੱਕ ਵੀ ਬੰਦਾ ਭੁੱਖਾ ਹੈ, ਰਾਜਾ ਰੋਟੀ ਦੀ ਬੁਰਕੀ ਮੂੰਹ ਵਿੱਚ ਨਾ ਪਾਵੇ। ਤੇ ਤੁਹਾਡੇ ਰਾਜ ਹੇਠ ਲੋਕ ਤਰਾਹ ਤਰਾਹ ਕਰ ਰਹੇ ਹਨ, ਤੈਨੂੰ ਦਿਖਾਈ ਨਹੀਂ ਦਿੰਦਾ? ਬਸ ਇਹੋ ਹੀ ਵਿਰੋਧ ਹੈ। ਖਾਲਸਾ ਐਸੀ ਸਲਤਨਤ ਦੀ ਸਮਾਪਤੀ ਚਾਹੁੰਦਾ ਹੈ। ਅਸੀਂ ਨਹੀਂ ਇਹੋ ਜਿਹਾ ਰਾਜ ਚਾਹੁੰਦੇ। ਤੇਰੇ ਰਾਜ ਦੇ ਵਿੱਚ ਲੋਕ ਤਰਾਹ ਤਰਾਹ ਕਰਨ, ਡਰਨ, ਭੁੱਖੇ ਰਹਿਣ, ਕੁੱਟ ਤੋਂ ਡਰਨ, ਸਿੱਖੀ ਤੋਂ ਡਰਨ, ਇਹੀ ਵਿਰੋਧ ਹੈ। ਜਿੱਥੇ ਕਿਸੇ ਨੂੰ ਕੁੱਲੀ ਜੁੱਲੀ ਜੁੱਲੀ ਦੀ ਕੋਈ ਤੰਗ ਨਾ ਹੋਵੇ, ਹਲੇਮੀ ਰਾਜ ਦੀ ਸਮਾਪਤੀ ਚਾਹੁੰਦਾ ਹਾਂ ਖਾਲਸਾ। ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਨਵਾਬ ਦੇ ਮੱਥੇ ਉੱਤੇ ਤਿਉੜੀਆਂ ਦੀ ਕਤਾਰ ਜਿਹੀ ਬਣ ਗਈ। ਤੂੰ ਬਾਗੀਆਂ ਨੂੰ ਰੋਟੀ ਕਿਉਂ ਖਵਾਉਣਾ? ਜ਼ਕਰੀਆ ਖਿਝਦਾ ਹੋਇਆ ਬੋਲਿਆ। ਇਹ ਸੁਭਾਅ ਹੈ ਖਾਲਸੇ ਦਾ। ਇਸ ਸੁਭਾਅ ਨੂੰ ਘੜਨ ਲਈ ਸਤਿਗੁਰਾਂ ਨੇ ਦਸ ਜਾਮੇ ਲਾਏ ਨੇ। ਨਾਲੇ ਅਸੀਂ ਤੈਨੂੰ ਤੇਰਾ ਪੂਰਾ ਕਰ ਦਿੰਦੇ ਹਾਂ, ਬਾਕੀ ਬਚਦੇ ਤੇ ਸਾਡਾ ਹੱਕ ਹੈ, ਕਿਸੇ ਨੂੰ ਵੀ ਖੁਆਈਏ। ਕਿਸੇ ਲੋੜਵੰਦ ਦਾ ਢਿੱਡ ਭਰਦੇ ਹਾਂ ਤਾਂ ਹਕੂਮਤ ਦੇ ਢਿੱਡ ਪੀੜ ਕਿਉਂ ਉੱਠਦੀ ਹੈ? ਭਾਈ ਤਾਰੂ ਸਿੰਘ ਕਹਿੰਦਾ, ਜੇ ਅਸੀਂ ਲੋੜਵੰਦ ਦਾ ਢਿੱਡ ਭਰੀਏ ਤੇ ਹਕੂਮਤ ਦੇ ਢਿੱਡ ਪੀੜ ਕਿਉਂ ਹੁੰਦੀ ਹੈ? ਇਹ ਰਾਜ ਹੈ ਤੁਹਾਡਾ? ਇਹੀ ਚਾਹੁੰਦੇ ਹੋ ਤੁਸੀਂ ਕਿ ਲੋਕ ਭੁੱਖੇ ਮਰ ਜਾਣ? ਤੇਰੀ ਕਹਿਰਤਾ ਝਲਕਦੀ ਹੈ ਤੇਰੇ ਬੋਲਾਂ ਤੋਂ ਜ਼ਕਰੀਆ ਖਾਨ। ਤੂੰ ਸਿੰਘਾਂ ਨਾਲ ਜੰਗ ਦੇ ਮੈਦਾਨ ਵਿੱਚ ਮੱਥਾ ਤਾਂ ਲਾ। ਸੋ ਸੋਚਦਾ ਹੈ ਕਿ ਉਹ ਜੰਗਲਾਂ ਵਿੱਚ ਭੁੱਖੇ ਤਿਹਾਏ ਮਰ ਜਾਣ। ਤੂੰ ਮੱਥਾ ਤਾਂ ਲਾ ਸਿੰਘਾਂ ਦੇ ਨਾਲ, ਤੈਨੂੰ ਪਤਾ ਲੱਗੇ। ਇੱਕ ਤਾਰੂ ਸਿੰਘ ਸ਼ਹਾਦਤ ਪਾ ਜਾਏਗਾ, ਹਜ਼ਾਰਾਂ ਹੋਰ ਉੱਠ ਖਲੋਣਗੇ। ਇਹ ਲੜੀ ਨਹੀਂ ਟੁੱਟਣੀ। ਨਵਾਬ ਸਾਹਿਬ ਸਿੰਘ ਦੇ ਬੋਲ ਦਰਬਾਰੀਆਂ ਨੂੰ ਹੈਰਾਨ ਕਰ ਰਹੇ ਸਨ। ਕੋਈ ਇੰਨਾ ਨਿੱਡਰ ਕਿਵੇਂ ਹੋ ਸਕਦਾ ਹੈ? ਪਤਾ ਹੈ ਕਿ ਨਵਾਬ ਨੇ ਮੌਤ ਦੀ ਸਜ਼ਾ ਦੇਣੀ ਹੈ ਤੈਨੂੰ। ਭਾਈ ਤਾਰੂ ਸਿੰਘ ਦੇ ਬੋਲਾਂ ਵਿੱਚ ਰਤਾ ਵੀ ਢਹਿੰਦੀ ਕਲਾ ਨਹੀਂ ਸੀ। ਨਵਾਬ ਤਾਂ ਪਹਿਲਾਂ ਹੀ ਕ੍ਰੋਧ ਨਾਲ ਭਰਿਆ ਹੋਇਆ ਸੀ। ਭਾਈ ਤਾਰੂ ਸਿੰਘ ਦੇ ਬੋਲ ਸੁਣ ਕੇ ਹੋਰ ਭਖ ਗਿਆ, ਪਰ ਬੋਲਾਂ ਤੇ ਕਾਬੂ ਕਰਦਾ ਹੋਇਆ ਬੋਲਿਆ, ਜੇ ਤੂੰ ਮੁਸਲਮਾਨ ਬਣ ਜਾਵੇਂ ਤਾਂ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ। ਜ਼ਕਰੀਆ ਖਾਨ ਕਹਿੰਦਾ ਭਾਈ ਤਾਰੂ ਸਿੰਘ ਨੂੰ, ਕਿਉਂ ਬਾਲਾਂ ਵਾਲੀਆਂ ਗੱਲਾਂ ਕਰਦਾ, ਕਿਉਂ ਬੱਚਿਆਂ ਵਾਲੀਆਂ ਗੱਲਾਂ ਕਰਦਾ ਜ਼ਕਰੀਆ ਖਾਨ? ਅੱਜ ਤੱਕ ਕੋਈ ਵੀ ਸਿੱਖ ਆਪਣੇ ਈਮਾਨ ਤੋਂ ਡੋਲਿਆ? ਸਦੀਆਂ ਤੋਂ ਲੱਗੇ ਹੋ ਤੁਸੀਂ, ਕਿਸੇ ਇੱਕ ਸਿੱਖ ਦਾ ਨਾਮ ਲੈ ਕੇ ਦੱਸੋ ਜੋ ਸਿੱਖੀ ਛੱਡ ਕੇ ਮੁਸਲਮਾਨ ਹੋਇਆ ਹੋਵੇ, ਤਾਂ ਮੈਂ ਵੀ ਹੋ ਜਾਵਾਂਗਾ। ਧਰਤੀ ਸੂਰਜ ਭਾਵੇਂ ਕਦੇ ਡੋਲ ਜਾਣ, ਪਰ ਸਿੱਖ ਸਿਦਕ ਤੋਂ ਕਦੇ ਨਹੀਂ ਡੋਲੇਗਾ। ਨਾਲੇ ਸਿੱਖੀ ਤਾਂ ਜਾਨ ਤੋਂ ਵੀ ਪਿਆਰੀ ਹੈ ਖਾਨ ਸਾਹਿਬ। ਜਿਹੜੀ ਸ਼ੈ ਜਾਨ ਤੋਂ ਪਿਆਰੀ ਹੋਵੇ, ਉਸ ਲਈ ਜਾਨ ਹੱਸ ਕੇ ਕੁਰਬਾਨ ਕਰ ਦੇਣੀ ਚਾਹੀਦੀ ਹੈ। ਸਾਨੂੰ ਤਾਂ ਆਪਦਾ ਗੁਰੂ ਪਿਆਰਾ, ਸਾਨੂੰ ਗੁਰੂ ਪਿਆਰਾ। ਜਾਨ ਤੋਂ ਪਿਆਰੀ ਆ ਸਿੱਖੀ, ਤੇ ਸਿੱਖੀ ਤੋਂ ਦੀ ਅਸੀਂ ਜਾਨ ਕੁਰਬਾਨ ਕਰ ਦੇਣੀ ਚਾਹੁੰਦੇ ਹਾਂ। ਐਸੀ ਜ਼ਿੰਦਗੀ ਨੂੰ ਤਰਸਦੇ ਨੇ ਲੋਕ। ਪੈਸਾ ਤੇ ਜੰਗੀਰ ਤੇਰੇ ਨਾਮ ਕੀਤੀ ਜਾਏਗੀ। ਫੇਰ ਆਂਹਦਾ ਜ਼ਕਰੀਆ, ਜਿਸ ਵੀ ਪਠਾਣ ਦੀ ਕੁੜੀ ਤੇ ਹੱਥ ਧਰੇਗਾ, ਉਸ ਦਾ ਨਿਕਾਹ ਤੇਰੇ ਨਾਲ ਕਰਵਾਇਆ ਜਾਵੇਗਾ। ਜਿਹੜੀ ਵੀ ਹਵੇਲੀ ਤੈਨੂੰ ਪਸੰਦ ਆਏਗੀ, ਤੇਰੀ ਹੋ ਜਾਏਗੀ। ਜੇ ਤੂੰ ਕਹੇ ਤਾਂ ਤੇਰੇ ਲਈ ਨਵੀਂ ਆਲੀਸ਼ਾਨ ਹਵੇਲੀ ਉਸਾਰੀ ਜਾ ਸਕਦੀ ਹੈ। ਜ਼ਕਰੀਆ ਉਹ ਲਾਲਚ ਦੇ ਰਿਹਾ ਸੀ ਜਿਸ ਉੱਤੇ ਦਰਬਾਰ ਵਿੱਚ ਬੈਠੇ ਕਿਸੇ ਵੀ ਸ਼ਖਸ ਦਾ ਈਮਾਨ ਡੋਲ ਜਾਵੇ। ਉਧਰ ਬੋਲਦਾ ਭਾਈ ਤਾਰੂ ਸਿੰਘ, ਮੌਤ ਹਵੇਲੀਆਂ, ਸੁੱਖ ਸਹੂਲਤਾਂ ਤੇ ਬੇਗਮਾਂ ਨਹੀਂ ਦੇਖਦੀ ਜ਼ਕਰੀਆ ਖਾਨ। ਮੌਤ ਇੱਕ ਅਟੱਲ ਹੈ, ਇੱਕ ਦਿਨ ਆਉਣੀ ਹੀ ਆਉਣੀ ਹੈ। ਇਹ ਨਹੀਂ ਕਿ ਅਮੀਰਾਂ ਤੇ ਆਲੀਸ਼ਾਨ ਮਹਿਲਾਂ ਵਾਲਿਆਂ ਵਿੱਚ, ਮਹਿਲਾਂ ਦੇ ਵਿੱਚ ਮੌਤ ਦਖਲ ਨਹੀਂ ਹੋ ਸਕੇਗੀ। ਤੂੰ ਤਾਂ ਮੁਸਲਮਾਨ ਹੈ, ਨਵਾਬ ਵੀ ਹੈ, ਨਾਵਾਂ ਬਹੁਤ ਹੈ ਤੇਰੇ ਕੋਲ, ਕੀ ਤੈਨੂੰ ਮੌਤ ਨਹੀਂ ਆਵੇਗੀ? ਫੇਰ ਕਿਉਂ ਨਾ ਮੈਂ ਕਿਸੇ ਤਰ੍ਹਾਂ ਕੇਸਾਂ ਸਵਾਸਾਂ ਸੰਗ ਸਿੱਖੀ ਨਿਭਾ ਕੇ ਸ਼ਹਾਦਤ ਪਾਵਾਂ ਕਿ ਸਤਿਗੁਰਾਂ ਦੇ ਚਰਨਾਂ ਦੀ ਛੂਹ ਪ੍ਰਾਪਤ ਕਰਾਂ। ਹੁਣ ਗੱਲ ਜ਼ਕਰੀਏ ਦੇ ਵੱਸੋਂ ਬਾਹਰ ਹੋ ਗਈ। ਉਹ ਗੁੱਸੇ ਵਿੱਚ ਚੀਕਿਆ, ਜਿਨ੍ਹਾਂ ਕੇਸਾਂ ਦਾ ਤੈਨੂੰ ਇੰਨਾ ਮਾਣ ਹੈ, ਦੇਖੀਂ ਕਿਵੇਂ ਮੈਂ ਇਹਨਾਂ ਦਾ ਕੁਤਰ ਕੇ ਰੱਸੇ ਵੱਟਦਾ ਹਾਂ। ਤੇਰੇ ਇਹਨਾਂ ਕੇਸਾਂ ਨੂੰ ਮੇਰੀਆਂ ਜੁੱਤੀਆਂ ਨਾਲ ਮਸਲਿਆ ਜਾਏਗਾ। ਤੇਰੇ ਸਿਰ ਦਾ ਕੱਲਾ ਕੱਲਾ ਵਾਲ ਮੁੰਨ ਦਿਆਂਗਾ। ਮੈਂ ਨਾਈਆਂ ਨੂੰ ਬੁਲਾਊਂ ਤੇ ਕੁਤਰ ਦਿਊਂ ਤੇ ਤੇਰੇ ਕੇਸ।
ਇਹ ਫੈਸਲਾ ਤਾਂ ਸਤਿਗੁਰੂ ਆਪ ਕਰਨਗੇ ਕਿ ਕੌਣ ਕਿਸੇ ਨੂੰ ਜੁੱਤੀ ਅੱਗੇ ਲੈ ਕੇ ਜਾਂਦਾ ਹੈ। ਭਾਈ ਤਾਰੂ ਸਿੰਘ ਮੁਸਕਰਾਉਂਦਿਆਂ ਹੋਇਆਂ ਬੋਲੇ ਜ਼ਕਰੀਏ ਨੂੰ, ਕਹਿੰਦੇ ਤਾਂ ਮਹਾਰਾਜ ਕਰਨਗੇ ਫੈਸਲਾ, ਤੂੰ ਜਾਂਦਾ ਅੱਗੇ ਲੱਗ ਕੇ ਕਿ ਅਸੀਂ ਜਾਂਦੇ ਹਾਂ। ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਹੀ ਨਿਭੇਗੀ। ਇਹ ਇੱਕ ਸਿੱਖ ਦਾ ਦ੍ਰਿੜ ਨਿਸ਼ਚਾ ਹੈ। ਨਾਈ ਸੱਦੇ ਗਏ, ਪਰ ਜਦ ਹੀ ਉਹਨਾਂ ਦੇ ਉਸਤਰੇ ਕੈਂਚੀਆਂ ਭਾਈ ਸਾਹਿਬ ਦੇ ਕੋਲ ਆਈਆਂ ਤਾਂ ਉਹ ਖੁੰਢੀਆਂ ਹੋ ਗਈਆਂ। ਬਾਰ-ਬਾਰ ਉਹ ਕੈਂਚੀਆਂ ਤਿੱਖੀਆਂ ਕਰਕੇ ਲਿਆਈਆਂ ਲਿਆਇਆ ਜਾਇਆ ਕਰਨ, ਹਰ ਵਾਰ ਉਹ ਖੁੰਢੀਆਂ ਹੋ ਜਾਣ। ਉਧਰ ਜ਼ਕਰੀਆ ਗੁੱਸੇ ਨਾਲ ਚੀਖ ਰਿਹਾ ਸੀ, ਕੀ ਹੋ ਰਿਹਾ? ਕੀ ਤੁਸੀਂ ਇਸ ਨਾਲ ਮਿਲੇ ਹੋਏ ਹੋ ਕਿ ਡਰਦੇ ਹੋ? ਨਾਈਆਂ ਦੇ ਡਰ ਨਾਲ ਹੱਥ ਕੰਬ ਰਹੇ ਸਨ। ਇਹ ਡਰ ਜ਼ਕਰੀਏ ਦੇ ਡਰਾਵੇ ਤੋਂ ਸੰਦ ਖੁੰਢੇ ਕਰ ਵੱਧ ਭਾਈ ਤਾਰੂ ਸਿੰਘ ਦੇ ਸਿਦਕ ਦਾ ਸੀ। ਐਸਾ ਸਿਦਕ ਜਿਸ ਨੇ ਨਾਈਆਂ ਦੇ ਸੰਦ ਖੁੰਢੇ ਕਰ ਦਿੱਤੇ। ਉਹਨਾਂ ਨੂੰ ਦਿਸਣੋਂ ਬੰਦ ਹੋ ਗਿਆ। ਜਦ ਨਾਈਆਂ ਦੀ ਭਿਆਂ ਹੋ ਗਈ ਤਾਂ ਜ਼ਕਰੀਆ ਬੋਲਿਆ, ਜਾਪਦਾ ਹੈ ਕਿ ਕੋਈ ਜਾਦੂਗਰ ਹੈ, ਇਹ ਨਾਈਆਂ ਤੇ ਇਸ ਦਾ ਜਾਦੂ ਚੱਲ ਰਿਹਾ ਹੈ। ਉਹ ਬੋਲਦਾ, ਕਹਿੰਦਾ ਇਹ ਇਹ ਜਾਦੂ ਚੱਲ ਰਿਹਾ ਨਾਈਆਂ ਤੇ, ਭਾਈ ਤਾਰੂ ਸਿੰਘ ਜਾਦੂ ਕਰ ਰਿਹਾ ਹੈ। ਪਰ ਅਸੀਂ ਵੀ ਅੱਜ ਦੇਖਾਂਗੇ ਕਿ ਕਿੰਨਾ ਕੁ ਪੱਕਾ ਹੈ ਆਪਣੇ ਧਰਮ ਵਿੱਚ। ਜਾਓ ਮੋਚੀਆਂ ਨੂੰ ਬੁਲਾ ਕੇ ਲਿਆਓ ਤੇ ਨਾਲ ਹੀ ਕਹੋ ਕਿ ਰੰਬੀਆਂ ਸਾਣ ਤੇ ਲਾ ਕੇ ਲਿਆਉਣ, ਭਲਾ ਇਹਦੀ ਖੋਪਰੀ ਪੱਟੀ ਜਾਵੇ, ਅੱਜ ਕੇਸ ਨਹੀਂ ਕੱਟੇ ਜਾਂਦੇ ਤਾਂ। ਰੰਬੀਆਂ ਕਦੇ ਸਿਦਕ ਤੋਂ ਤਿੱਖੀਆਂ ਨਹੀਂ ਹੋ ਸਕਦੀਆਂ। ਜ਼ਕਰੀਆ, ਉਹ ਜ਼ਕਰੀਆ ਖਾਨ, ਤੂੰ ਰੰਬੀ ਦੀ ਧਾਰ ਪਰਖ ਤੇ ਮੈਂ ਆਪਣਾ ਸਿਦਕ ਪਰਖਦਾ ਹਾਂ, ਤੂੰ ਦੇਖਦਾ ਜਾ ਮੈਂ ਤੇਰਾ ਕੀ ਹਾਲ ਕਰਦਾ। ਜ਼ਕਰੀਆ ਬੋਲਿਆ। ਘਟੀਆ ਜਿਹੇ ਤਰੀਕੇ ਨਾਲ ਹੱਸ ਰਿਹਾ ਸੀ ਜ਼ਕਰੀਆ ਖਾਨ। ਸੋਚੀ ਮੋਚੀ ਆ ਗਏ, ਕੇਸਾਂ ਸਮੇਤ ਇਸ ਦੀ ਖੋਪਰੀ ਉਤਾਰ ਦਿਓ, ਜ਼ਕਰੀਆ ਕਹਿਣ ਲੱਗਿਆ ਉੱਚੀ ਆਵਾਜ਼ ਵਿੱਚ। ਸੀ ਐਮ ਸੀ ਐਮ ਦੀਆਂ ਕਈ ਆਵਾਜ਼ਾਂ ਆਲੇ ਦੁਆਲਿਓਂ ਆਈਆਂ, ਸੀ ਸੀ ਕਰਦਿਆਂ, ਕਿਉਂਕਿ ਲੋਕ ਸਾਧ ਸੰਗਤ ਦੇਖ ਰਹੇ ਸੀ ਪਾਸੇ ਤੋਂ।
ਜਦੋਂ ਰੰਬੀਆਂ ਆ ਗਈਆਂ ਨਾ ਦੇਖੀਆਂ ਤੇ ਲੋਕ ਤਰਾਹ ਤਰਾਹ ਕਰਨ ਉੱਠੇ ਵੀ ਇੱਕ ਸਿੰਘ ਦੇ ਨਾਲ ਇਹ ਕੀ ਕਿੱਡਾ ਵੱਡਾ ਜ਼ੁਲਮ ਕਰ ਰਿਹਾ ਹੈ। ਸਾਧ ਸੰਗਤ, ਜਿਹੜੀ ਅੱਜ ਦੀ ਕਥਾ ਆਪਾਂ ਇੱਥੋਂ ਸਮਾਪਤ ਕਰਦੇ ਹਾਂ। ਜਿਹੜੀ ਰਹਿੰਦੀ ਕਥਾ ਕੱਲ੍ਹ ਨੂੰ ਭਾਈ ਤਾਰੂ ਸਿੰਘ ਦੇ ਬੋਲ ਹੋਏ ਆ ਜ਼ਕਰੀਆ ਖਾਨ ਨੂੰ ਵੀ ਮੈਂ ਤੈਨੂੰ ਮੂਹਰੇ ਲਾ ਕੇ ਲੈ ਕੇ ਜਾਵਾਂਗਾ, ਤੂੰ ਜਾਣਾ ਕਿ ਮੈਂ ਜਾਣਾ। ਹੁਣ ਜ਼ਕਰੀਆ ਖਾਨ ਨੇ ਐਸਾ ਰੋਗ ਪੈਦਾ ਹੋ ਜਾਣਾ, ਭਾਈ ਤਾਰੂ ਸਿੰਘ ਨੇ ਜੁੱਤੀ ਦੇ ਨਾਲ ਉਠਾਉਣਾ, ਜਿਹੜਾ ਕਹਿੰਦੇ ਜੁੱਤੀ ਨਾਲ ਤੇਰੇ ਕੇਸ ਉਡਾ ਦੂੰ। ਭਾਈ ਤਾਰੂ ਸਿੰਘ ਦਾ ਪਤਾ ਨਹੀਂ ਮੇਰੀਆਂ ਜੁੱਤੀਆਂ ਤੇਰੇ ਵੱਜਣੀਆਂ ਕਿ ਤੇਰੀਆਂ। ਬੇਫਿਕਰ ਆ ਖਾਨ ਸਾਹਿਬ, ਮੂਹਰੇ ਲਾ ਕੇ ਅੱਗੇ ਲਾ ਕੇ ਲੈ ਕੇ ਜਾਊਂਗਾ ਦਰਗਾਹ 'ਚ, ਉੱਥੇ ਹੋਣਗੇ ਲੇਖੇ ਕਰਮਾਂ ਦੇ। ਇਹ ਗੱਲਾਂ ਆਪਸ ਵਿੱਚ ਸਾਲ ਸਵਾਲ ਤੇ ਜਵਾਬ ਹੋ ਰਹੇ ਸੀ। ਇੱਥੋਂ ਆਪਾਂ ਕਥਾ ਅੱਜ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਇਹ ਤੋਂ ਅਗਲੀ ਕਥਾ ਜਿਹੜੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਕਥਾ ਵਿਚਾਰ ਕਰਦਿਆਂ ਤੋਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਤੇ ਭੁੱਲਾਂ ਚੁੱਕਾਂ ਰਹਿ ਜਾਂਦੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਅੱਗੇ ਵਾਸਤੇ ਸੁੱਧ ਬੁੱਧ ਚਾਓ ਭਾਓ ਬਾਣੀ ਪੜ੍ਹਨ ਦਾ, ਕਥਾ ਵਿਚਾਰ ਕਰਨ ਦਾ ਬਖਸ਼ਣਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਇਸੇ ਤਰ੍ਹਾਂ ਹੀ ਇਤਿਹਾਸ ਮੇਰੇ ਵੀਰ ਸੁਣਦੇ ਰਹੋ ਤੇ ਮੈਂ ਤੁਹਾਨੂੰ ਸੁਣਾਉਂਦਾ ਰਵਾਂਗਾ। ਇਹ ਗੱਲ ਇੱਕ ਇੱਕ ਗੱਲ ਲੱਖ ਲੱਖ ਰੁਪਈਏ ਦੀ ਆ। ਸਾਧ ਸੰਗਤ, ਬਹੁਤ ਮੋਬਾਇਲ ਦੇ ਵਿੱਚ ਗੰਦ ਪਿੱਲ ਚੱਲ ਰਿਹਾ, ਜਿਹਨੂੰ ਦੇਖ ਦੇਖ ਲੋਕ ਖੁਸ਼ ਹੋ ਰਹੇ, ਪਰ ਗੱਲਾਂ ਇਹੋ ਜਿਹੀਆਂ ਸੁਣਨੀਆਂ ਚਾਹੀਦੀਆਂ ਆਪਦੇ ਇਤਿਹਾਸ ਦੀਆਂ, ਆਪਦੀਆਂ ਸਿੱਖੀ ਦੀਆਂ ਤੇ ਆਪਦੇ ਗੁਰੂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।